Deep dubarji ਵਾਲੇ ਦੀ ਰੇਡ ਹੈ, ਚਾਰ ਜਾਫੀ ਤਿਆਰ ਹੈ। ਡੱਗੋ ਰਮਾਣੇ ਦਾ ਕਹਿੰਦੇ ਸ਼ਰਨਾ ਤਿਆਰ ਬਰ ਤਿਆਰ ਮੇਰੇ ਮਿੱਤਰੋ। ਆਹ ਟੱਕਰ, ਆਹ ਟੱਕਰ, ਆਹ ਟੱਕਰ ਕਲਸੀਆਂ ਦੇ ਮੇਲੇ ਦੇ ਉੱਤੇ ਸਿਰੇ ਦੀ ਮੇਰੇ ਮਿੱਤਰੋ। ਸਾਹਮਣੇ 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 ਲੈ ਗਿਆ ਹੰਦਿਆਂ ਤੋਂ ਮੋੜ ਕੇ ਪਰ Deep ਦਬੁਰਜੀ ਵਾਲਾ।
ਨੌਜਵਾਨ ਟਿੱਬੇ ਵਾਲਾ ਹੈ ਔਰ ਇਹਦੀ ਸਾਈਡ ਬਾਈ ਸ਼ਿੰਦੂ ਸਵਦੀ ਹੋਣਾ ਦਾ, ਸਭੇ ਥਿਆੜੇ ਹੋਣਾ ਦਾ ਹੈ। ਬਹੁਤ ਬਹੁਤ ਧੰਨਵਾਦ ਹੈ, ਬੜੇ ਸਤਿਕਾਰ ਭੇਜੇ ਹੈ। ਕਮਲ ਤੇ ਮਲੂਕ, ਮਲੂਕ ਕਮਲ, ਮਲੂਕ ਕਮਲ, ਮਲੂਕ। ਇੱਕ ਪਾਸੇ ਤਜਰਬਾ, ਇੱਕ ਪਾਸੇ ਮੁੱਛ ਫੁੱਟ ਨੌਜਵਾਨ ਗੱਭਰੂ। ਆਹ ਵੇਖੋ ਨਜ਼ਾਰਾ, ਬੱਲੇ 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 ਬੱਲੇ, ਤਾੜੀਆਂ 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 ਤਾੜੀਆਂ। ਮਲੂਕ।
ਪਿਆਰ ਨਾਲ, ਪਿਆਰ ਨਾਲ ਖੇਡ ਪਿਆਰਾਂ ਦੀ।
ਖੇਡੀ ਇਤਿਹਾਸ ਬਣੇ ਹੈ। ਜਦੋਂ ਜਦੋਂ ਰਾਇਲ ਕਿੰਗ USA ਦੀ ਟੀਮ ਖੇਡੀ ਹੈ, ਇਤਿਹਾਸ ਬਣੇ ਹੈ। ਲਓ ਮਲੂਕ ਫਿਰ ਮੈਦਾਨ ਦੇ ਅੰਦਰ, ਫਕੀਰ ਹੁਸੈਨ ਦਾ ਪੁੱਤਰ, ਵੱਜੀ ਹੋਈ ਕੈਂਚੀ। ਤਜਰਬੇਕਾਰ ਹੈ, ਤਜਰਬੇਕਾਰ ਹੈ, ਤਜਰਬੇਕਾਰ ਹੈ। ਅਸੀਂ ਤਜਰਬੇਕਾਰ ਸੋਹਣੀਏ, ਸਾਥੋਂ ਸਿੱਖ ਲੈ ਬੱਲ, ਹੱਟੀ ਪੱਟੀ ਮੋੜਾਂ ਉੱਤੇ ਚੱਲਦੀ ਸਾਡੀ ਗੱਲ। ਅਸੀਂ ਤਜਰਬੇਕਾਰ ਸੋਹਣੀਏ, ਸਾਥੋਂ।
ਸਾਰੀ ਗ੍ਰਾਮ ਪੰਚਾਇਤ ਨਗਰ ਵਾਲਿਆਂ ਨੂੰ, NRI ਵੀਰਾਂ ਨੂੰ, ਕਹਿੰਦੇ ਕਲਸੀਆਂ ਵਾਲਿਆਂ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ। ਬਾਬੇ ਦੀ ਮਿਹਰ ਦੇ ਨਾਲ ਕਹਿੰਦੇ ਫਾਈਨਲ ਚੱਲਦਾ ਹੈ, ਮੇਲਾ ਨੇਪਰੇ ਚੜਦਾ ਜਾ ਰਿਹਾ ਹੈ। ਫਰਿਆਦ, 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 ਫਰਿਆਦ ਜਿਸਮਾਨੀ ਚੁੰਬਕ।
ਇਹ ਆਹ ਵੇਖੋ, ਆਹ ਵੇਖੋ, ਖੇਡ ਕਬੱਡੀ ਦਾ ਦੂਜਾ ਬਿੱਟੂ ਦਗਾਲ, ਫਰਿਆਦ ਸ਼ਕਰਪੁਰੀਆ, ਫਰਿਆਦ ਸ਼ਕਰਪੁਰੀਆ।